ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਕੈਲਸ਼ੀਅਮ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਕੈਲਸ਼ੀਅਮ ਸਾਡੀ ਖੁਰਾਕ ਦਾ ਇੱਕ ਬਹੁਤ ਹੀ ਜ਼ਰੂਰੀ ਹਿੱਸਾ ਹੈ। ਸਾਡੇ ਸਰੀਰ ਵਿੱਚ ਜ਼ਿਆਦਾਤਰ ਕੈਲਸ਼ੀਅਮ ਹੱਡੀਆਂ ਅਤੇ ਦੰਦਾਂ ਦੇ ਵਿੱਚ ਸਟੋਰ ਹੁੰਦਾ ਹੈ। ਡੇਅਰੀ ਉਤਪਾਦ ਜਿਵੇਂ ਦਹੀਂ, ਪਨੀਰ, ਦੁੱਧ, ਇਹ ਕੈਲਸ਼ੀਅਮ ਦੇ ਬਹੁਤ ਵਧੀਆ ਸਰੋਤ ਹੁੰਦੇ ਆ। ਬਹੁਤ ਵਧੀਆ ਇਹਦੇ ਵਿੱਚ ਪ੍ਰੋਟੀਨ ਜਿਹੜਾ ਉਹ ਹੁੰਦਾ ਹੈ। ਜਿਵੇਂ ਗੈਰ ਡੇਅਰੀ ਕੈਲਸ਼ੀਅਮ ਦੀ ਅਗਰ ਗੱਲ ਕਰੀਏ ਤਾਂ ਕੁਝ ਰਿਚ ਫੂਡਸ ਹੁੰਦੇ ਨੇ, ਹਰੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਜਾਂ ਕੋਈ ਬੀਜ ਨੇ, ਸਾਰਡੀਨਸ ਨੇ, ਸੋਇਆ ਉਤਪਾਦ ਇਹਨਾਂ ਜਾਂ ਬਦਾਮ ਵਗੈਰਾ, ਇਹਨਾਂ ਦੇ ਵਿੱਚ ਵੀ ਬਹੁਤ ਵਧੀਆ ਪ੍ਰੋਟੀਨ ਅਤੇ ਨਾਲ ਨਾਲ ਸਾਨੂੰ ਕੈਲਸ਼ੀਅਮ ਜਿਹੜਾ ਉਹ ਮਿਲ ਜਾਂਦਾ ਵਾ। ਅਗਰ ਤੁਹਾਨੂੰ ਆਪਣੀ ਖੁਰਾਕ ਦੇ ਵਿੱਚ ਪੂਰਾ ਕੈਲਸ਼ੀਅਮ ਨਹੀਂ ਮਿਲਦਾ ਤਾਂ ਤੁਹਾਨੂੰ ਆਪਣੇ ਡਾਕਟਰ ਨਾਲ ਸਲਾਹ ਕਰਕੇ ਮੈਡੀਸਨ ਦੀ ਵੀ ਲੋੜ ਪੈ ਸਕਦੀ ਹੈ ਜਾਂ ਪੂਰਕ ਜਿਹੜੇ ਨੇ ਉਹਨਾਂ ਦੀ ਵੀ ਲੋੜ ਪੈ ਸਕਦੀ ਹੈ। ਅਤੇ ਇਸ ਕਰਕੇ ਕੈਲਸ਼ੀਅਮ ਦਾ ਖੁਰਾਕ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੈਲਸ਼ੀਅਮ ਨਾਲ ਹੀ ਸਾਡੀਆਂ ਹੱਡੀਆਂ ਮਜ਼ਬੂਤ ਹੋਣੀਆਂ, ਸਾਡੇ ਦੰਦ ਮਜ਼ਬੂਤ ਹੋਣੇ। ਸੋ ਉਮੀਦ ਹੈ ਕਿ ਸ਼ੋਰਟ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਧੰਨਵਾਦ, ਸ਼ੁਕਰੀਆ।